ਸਾਰੇ ਗੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰੀ ਰਸੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ ਮਾਂ ਵਰਗੇ, ਪਿਓ ਵਰਗਾ ਨਾ ਕੋਈ, ਸਾਰੇ।
ਉਸ ਨੂੰ ਦਿਖਾਉਣ ਦੀ ਕੋਸ਼ਿਸ਼ ਜਿਹੜੀ ਇੱਥੇ ਕੀਤੀ ਗਈ ਹੈ।
ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ, ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਸਾਉਣ ਦਾ ਮਹੀਨਾ ਪੈਂਦੀ ਤੀਆਂ ਚ ਧਮਾਲ।
ਵੇ ਵਿੱਚ ਧੀਆਂ ਦੇ ਲੈਣ ਆ ਗਿਆ ਬਾਣੀ ਬਾਣੀ ਆਇਆ, ਵੇ ਜਿਹੜੇ ਜੱਟਾਂ ਦੀਆਂ ਢਾਹੀਆਂ ਵੱਟਾਂ, ਵੇ ਜਿਹੜੇ ਜੱਟਾਂ ਦੀਆਂ ਢਾਹੀਆਂ ਵੱਟਾਂ, ਸਾਡਾ ਵੈਰ ਪਵਾਇਆ, ਮੁੜ ਜਾ ਚੁੱਪ ਕਰਕੇ, ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ। ਵਿੱਚ ਤੀਆਂ ਦੇ ਆਇਆ, ਮੁੜ ਜਾ ਚੁੱਪ ਕਰਕੇ।
ਸਾਉਣ ਦਾ ਮਹੀਨਾ ਵੇ ਕਿਉਂ ਆਇਆ ਗੱਡੀ ਜੋੜ ਕੇ, ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ। ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਫੋਲੀ ਗੁੱਡੀ, ਸੰਤੋ ਬੰਤੋ ਫੋਲੀ ਗੁੱਡੀ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ
ਲਾਈਆਂ ਗੋਲ ਗੋਲ ਅੱਖੀਆਂ, ਵਿੱਚ ਅੱਖੀਆਂ ਦੇ ਡੋਰਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ ਕਬੂਤਰਾ ਨੱਚਦਾ ਜੋੜਾ, ਜੋੜਾ ਵੇ।
ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਪੇਕਿਆਂ ਦਾ ਘਰ ਖੁੱਲਮ ਖੁੱਲ੍ਹਾ, ਸਹੁਰਿਆਂ ਦੇ ਪੀੜੀ ਥਾਂ ਵੇ ਜਾ ਮੈਂ ਨੀ ਵਸਣਾ, ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ,
ਕਪੱਤੀ ਤੇਰੀ ਮਾਂ ਵੇ ਜਾ ਮੈਂ ਨੀ ਵਸਣਾ। ਸਾਉਣ ਦਾ ਮਹੀਨਾ ਜੀ ਨਾ ਕਰਦਾ ਵੰਗਾਂ ਪਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀ ਚੜਾਉਣ ਨੂੰ ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ, ਮੁੰਡਾ ਫਿਰੇ ਨੀ ਸੱਤ ਰੰਗੀਆਂ ਚੜਾਉਣ ਨੂੰ।
ਹਾਂਜੀ, ਮੇਰਾ ਨਾਮ ਜੋਤੀ ਆ ਤੇ ਮੈਂ ਸਰਪੰਚ ਸਾਹਿਬ ਦੀ ਛੋਟੀ ਨੂੰਹ ਆ। ਤੇ ਸਾਡੇ ਪੰਜ ਗਰਾਈਂ ਕਲਾਂ ਪਿੰਡ ਸਾਡੇ 10-12 ਸਾਲ ਤੋਂ ਪੁਰਾਣੇ ਟਾਈਮ ਵਾਂਗੂ ਤੀਆਂ ਲੱਗਦੀਆਂ। ਮੈਨੂੰ ਵੀ ਇੱਥੇ ਆ ਕੇ ਪਤਾ ਲੱਗਦਾ ਕਿ ਤੀਆਂ ਇੱਦਾਂ ਲੱਗਦੀਆਂ। ਅਸੀਂ ਹਮੇਸ਼ਾ ਸਟੇਜ 'ਤੇ ਹੀ ਤੀਆਂ ਦੇਖੀਆਂ ਸੀ, ਉੱਥੇ ਇੰਜੋਏ ਕੀਤੀਆਂ ਸੀ। ਹੁਣ ਅਸੀਂ 14 ਦਿਨ ਤੀਆਂ ਲਾਉਂਦੇ ਹਾਂ, 15ਵੇਂ ਦਿਨ ਲਾਸਟ ਤੇ ਬੱਲੋ ਪਾ ਕੇ ਅਸੀਂ ਤੀਆਂ ਦੀ ਸਮਾਪਤੀ ਕਰਦੇ ਹਾਂ। ਅਸੀਂ 14 ਦਿਨ, 15 ਦਿਨ ਫੁੱਲ ਇੰਜੋਏ ਕਰਦੇ ਹਾਂ। ਹਾਂਜੀ, ਹਾਂਜੀ, ਨਹੀਂ ਨਹੀਂ, ਅਸੀਂ ਤਾਂ ਹੋਣੇ ਆ ਸਹਿਮਤ, ਕਿਉਂਕਿ ਮੰਮੀ ਜੀ ਆ ਸਾਡੇ, ਸਾਰਾ ਪਿੰਡ ਹੀ ਸਹਿਮਤ ਹੁੰਦਾ। ਲੇਡੀ ਸਾਰੀਆਂ ਡੇਲੀ ਆਉਂਦੀਆਂ, 10-12 ਦਿਨ, ਜਿੰਨੇ ਦਿਨ ਤੀਆਂ ਲੱਗਦੀਆਂ ਡੇਲੀ ਆਉਣਾ ਸਾਰਿਆਂ ਨੇ ਤੇ ਡੇਲੀ ਗਿੱਧਾ ਪਾਉਣਾ, ਘੰਟਾ ਲੱਗੇ, ਡੇਢ ਘੰਟਾ ਲੱਗੇ, ਟਾਈਮ ਕੱਢ ਕੇ ਸਾਰਿਆਂ ਨੇ ਆਉਣਾ, ਸਾਡਾ ਪੂਰਾ ਸਾਥ ਦਿੰਦੇ ਸਾਰੇ। ਨਹੀਂ, ਇੱਥੇ ਆ ਕੇ ਏਸੀ ਨਹੀਂ ਯਾਦ ਰਹਿੰਦਾ, ਇੰਜੋਏ ਕਰੀਦੀਆਂ ਤੀਆਂ ਅਸੀਂ ਪੂਰੀਆਂ, ਇੱਥੇ ਗਰਮੀ ਇੰਜੋਏ ਕਰੀਦੀ ਆ।
ਮੇਰਾ ਨਾਮ ਛਿੰਦਰਪਾਲ ਕੌਰ ਹੈ, ਪਿੰਡ ਬਰਗਾੜੀ।
ਕਿਵੇਂ ਦਾ ਲੱਗ ਰਿਹਾ ਜਿੱਥੇ?
ਬਹੁਤ ਵਧੀਆ ਲੱਗ ਰਿਹਾ। ਹਰ ਵੇਲੇ ਮੈਂ ਸਾਉਣ ਮਹੀਨੇ 'ਚ ਕੋਈ ਵੀ ਤੀਆਂ ਨਹੀਂ ਛੱਡਦੀ, ਚਾਹੇ ਉਹ ਪੈਲੇਸ 'ਚ ਹੋਣ, ਚਾਹੇ ਬਾਹਰ ਹੋਣ, ਕਿਤੇ ਵੀ ਹੋਣ। ਇਸ ਵਾਰ ਇਹ ਮੇਰੇ ਰੀਅਲ ਫਰੈਂਡ ਹੈ, ਇਹਨਾਂ ਦੇ ਮਦਰ ਹੈ ਪੰਜ ਗਰਾਈ ਤੋਂ, ਤੇ ਇਹਨਾਂ ਨੇ ਮੈਨੂੰ ਕਿਹਾ ਵੀ ਬੋਹੜ ਥੱਲੇ ਪੀਂਘਾਂ ਪਾ ਕੇ ਵਧੀਆ ਤੀਆਂ ਲੱਗਦੀਆਂ। ਪੈਲੇਸ 'ਚ ਵੀ ਅੱਜ ਦੋ ਜਗ੍ਹਾ ਤੇ ਸੀ, ਪਰ ਅਸੀਂ ਉੱਥੇ ਨਹੀਂ ਗਏ। ਸਾਨੂੰ ਐਂ ਨਹੀਂ ਸੀਗਾ ਵੀ ਗਰਮੀ ਹੈ, ਕੁਛ ਵੀ ਹੈ, ਪਰ ਸਾਨੂੰ ਐਂ ਸੀ ਵੀ ਪੁਰਾਤਨ ਤਰੀਕੇ ਨਾਲ ਵੀ ਅਸੀਂ ਦੇਖੀਏ, ਬੱਚਿਆਂ ਨੂੰ ਵੀ ਦਿਖਾਈਏ ਵੀ ਕਿਸ ਤਰ੍ਹਾਂ ਤੀਆਂ ਮਨਾਉਂਦੇ ਆ, ਕਿਵੇਂ ਪੀਂਘਾਂ ਪੈਂਦੀਆਂ, ਕਿਵੇਂ ਪਹਿਲਾਂ ਲੋਕ ਇਕੱਠੇ ਹੋ ਕੇ ਤੀਆਂ ਇਕੱਠੇ ਵੀ ਭਰਜਾਈਆਂ, ਨਨਾਣਾਂ, ਬਜ਼ੁਰਗ ਸਾਰੇ ਬੋਲੀਆਂ ਪਾਉਂਦੇ ਸੀ। ਬਹੁਤ ਮਜ਼ਾ ਆਉਂਦਾ, ਬਹੁਤ ਚੰਗਾ ਲੱਗਦਾ ਤੇ ਸਾਡੀ ਸਾਰੀ ਫੈਮਿਲੀ ਆਉਂਦੀ ਹੈ ਵਿਦ ਹਸਬੈਂਡ, ਸਾਰੇ ਅਸੀਂ ਇੰਜੋਏ ਕਰਦੇ ਹਾਂ।
ਮੈਂ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ ਤੇ ਜਿਹੜਾ ਸਾਡਾ ਪੁਰਾਤਨ ਤੀਆਂ ਦਾ ਤਿਉਹਾਰ ਹੈ, ਇਹ ਲੋਕਾਂ ਤਾਈਂ ਪਹੁੰਚਾ ਰਹੇ ਹੋ। 14-15 ਤੋਂ ਤੀਆਂ ਮੈਂ ਕਰਵਾ ਰਹੀ ਹਾਂ ਤੇ ਸਾਡੀਆਂ ਤੀਆਂ ਪੁਰਾਤਨ ਤੀਆਂ ਹੈ। ਜਦੋਂ ਮੈਂ ਛੋਟੀ ਹੁੰਦੀ ਸੀ, ਉਦੋਂ ਪਿੰਡਾਂ 'ਚ ਤੀਆਂ ਜਿਹੜੀਆਂ ਲੱਗਦੀਆਂ ਸੀ, ਅਸੀਂ ਉਹ ਤੀਆਂ ਕਰਾਉਂਦੇ ਹਾਂ ਤੇ ਅਸੀਂ ਤੀਜ ਨੂੰ, ਸਾਉਣ ਦੀ ਤੀਜ ਵਾਲੇ ਦਿਨ ਤੀਆਂ ਲਾ ਕੇ ਤੇ ਅਸੀਂ ਫਿਰ ਸਾਉਣ ਦੀ ਪੁੰਨਿਆ ਤੇ ਅਸੀਂ ਇਹਨਾਂ ਦਾ ਸਮਾਪਤੀ ਕਰਦੇ ਹਾਂ ਬੱਲੋ ਪਾ ਕੇ। ਤਾਂ ਇਹ ਮਤਲਬ ਕਿ ਸਾਡੀਆਂ ਬਿਲਕੁਲ ਪੁਰਾਤਨ ਤੀਆਂ, ਨਾ ਕੋਈ ਸਾਊਂਡ, ਨਾ ਕੋਈ ਡੀਜੇ, ਨਾ ਕੋਈ ਸਟੇਜ, ਸਿਰਫ ਇੱਕ ਮਾਈਕ ਲਾਉਂਦੇ ਹੁੰਦੇ ਹਾਂ ਅਸੀਂ ਵੀ ਆਪਣਾ ਲੜਕੀਆਂ ਉਹਦੇ 'ਚ ਉੱਚੀ ਆਵਾਜ਼ 'ਚ ਬੋਲੀ ਪਾ ਲੈਣਗੀਆਂ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਸਾਡਾ ਬਿਲਕੁਲ ਪੁਰਾਣਾ ਹੈਗਾ ਇਹ ਪੁਰਾਤਨ ਸਾਡੀਆਂ ਤੀਆਂ, ਤੇ ਤੁਸੀਂ ਦੇਖ ਰਹੇ ਹੋ ਲੜਕੀਆਂ ਕਿੰਨੀਆਂ ਖੁਸ਼ ਨੇ। ਤਾਂ ਇਹ ਅੱਜ ਕਿਤੇ ਵੀ ਮਿਲ ਨਹੀਂ ਰਿਹਾ ਜੀ। 15 ਦਿਨ ਪੂਰਾ ਰਸ਼ ਹੁੰਦਾ, ਪੂਰਾ 15 ਦਿਨ। ਜੇ ਮੈਂ 6, 6:30 ਵਜੇ ਕਹਿੰਦੀ ਆ ਵੀ ਹੁਣ ਸਮਾਪਤੀ ਕਰ ਦਿਓ, ਤਾਂ ਕਹਿੰਦੀਆਂ, "ਨਹੀਂ ਬੀਬੀ, ਹੋਰ ਪਾ ਲੈਣ ਦੇ ਦੋ ਬੋਲੀਆਂ, ਹੋਰ ਪਾ ਲੈਣ ਦੇ ਦੋ ਬੋਲੀਆਂ।" ਹਾਂ, ਇਸੇ ਤਰ੍ਹਾਂ ਚੱਲਦਾ। ਸਾਨੂੰ 7, 7:30 ਵਜੇ ਇੱਥੋਂ ਮੈਂ ਜਾਂਦੀ ਹਾਂ।
ਯਾਨੀ ਕਿ ਜਿਹੜੀ ਨਵੀਂ ਪੀੜ੍ਹੀ ਹੈ, ਉਹਦੇ ਵਾਸਤੇ ਤੁਹਾਡਾ ਜਿਹੜਾ ਵਿਰਸਾ ਹੈ ਪੁਰਾਣਾ, ਉਸ ਨੂੰ ਜਿਹੜਾ ਲਗਾਤਾਰ ਜਾਰੀ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ।
ਹਾਂਜੀ, ਹਾਂਜੀ, ਉਸ ਨੂੰ ਮੈਂ ਜਾਰੀ ਰੱਖਣ ਦੀ ਕੋਸ਼ਿਸ਼ ਕਰਦੀ ਹਾਂ ਤੇ ਨਵੀਂ ਜਨਰੇਸ਼ਨ ਨੂੰ ਮਤਲਬ ਕਿ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿਹੜੇ ਸਟੇਜੀ ਤੀਆਂ ਨੇ, ਉਹ ਤਾਂ ਇੱਕ ਗਰੁੱਪ ਡਾਂਸ ਹੈ, ਜਿੱਥੇ ਸਾਡੇ ਮਤਲਬ ਕਿ ਆਹ ਲਾ ਕੇ ਡੀਜੇ ਬੱਚੀਆਂ ਨੂੰ ਨਚਾ ਰਹੇ ਆ, ਉਹ ਇੱਕ ਗਰੁੱਪ ਡਾਂਸ ਹੈ, ਉਹ ਤੀਆਂ ਨਹੀਂ।
ਤੀਆਂ ਆਏ।
ਤੁਹਾਡਾ ਧੰਨਵਾਦ, ਤੁਸੀਂ ਅੱਜ ਪਿੰਡ ਪੰਜ ਗਰਾਈ ਕਲਾਂ ਪਹੁੰਚੇ ਹੋ, ਜਿੱਥੇ ਬੀਬੀ ਅਮਰਜੀਤ ਜੀ, ਸਾਬਕਾ ਸਰਪੰਚ ਸ਼੍ਰੋਮਣੀ ਅਕਾਲੀ ਦਲ ਦੇ, ਹਰ ਸਾਲ ਇੱਥੇ ਤੀਆਂ ਦਾ ਤਿਉਹਾਰ ਇਹ ਮਨਾਉਂਦੇ ਆ। ਜਿਹੜੀਆਂ ਧੀਆਂ ਭੈਣਾਂ ਪਿੰਡ ਦੀਆਂ ਤੇ ਨੌਹਾਂ, ਉਹਨਾਂ ਨੂੰ ਵਿਚਾਰੀਆਂ ਨੂੰ ਤੀਆਂ ਦੇ ਬਹਾਨੇ ਇਹ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਹੈ, ਜਿਹੜਾ ਬੀਬੀ ਜੀ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਅੱਜ ਜ਼ਿੰਦਗੀ ਇੰਨੀ ਤੇਜ਼ ਹੋ ਚੁੱਕੀ ਆ ਵੀ ਕਿਸੇ ਕੋਲੇ ਵੀ ਇੰਨਾ ਟਾਈਮ ਨਹੀਂ ਕਿ ਉਹ ਟਾਈਮ ਕੱਢ ਕੇ ਕਿਤੇ ਜਾ ਜਾ ਸਕੇ। ਪਰ ਇਹ ਜਿਹੜਾ ਤੀਆਂ ਦਾ ਪੁਰਾਣਾ ਪੁਰਾਤਨ ਤਿਉਹਾਰ ਹੈ, ਇਹ ਬੀਬੀ ਜੀ ਮਨਾ ਕੇ ਜਿਹੜੀਆਂ ਪਿੰਡ ਦੀਆਂ ਲੜਕੀਆਂ ਤੇ ਨੌਹਾਂ ਤੇ ਪੁਰਾਣੀਆਂ ਬਜ਼ੁਰਗ ਮਾਤਾਵਾਂ, ਉਹਨਾਂ ਨੂੰ ਇਸ 10-15 ਦਿਨਾਂ ਤੋਂ ਲਗਭਗ ਇਹ ਤੀਆਂ ਦਾ ਤਿਉਹਾਰ ਮਨਾ ਰਹੇ। ਅੱਜ ਸ਼ਾਇਦ ਲਾਸਟ ਦਿਨ ਹੈ ਇਹਨਾਂ ਦਾ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਜਿਹੜੀਆਂ ਧੀਆਂ ਭੈਣਾਂ ਵਿਚਾਰੀਆਂ ਇੱਥੇ ਆ ਕੇ ਖੁਸ਼ੀ ਦੇ ਪਲ ਸਾਰੀਆਂ ਸਾਂਝੇ ਕਰ ਲੈਂਦੇ, ਆਪਣੇ ਮਨ ਦੀ ਭੜਾਸ ਕੱਢ ਲੈਂਦੇ।